ਸਾਹਿਬ ਆਹੀ ਗੱਲ ਸੀ ਕਿ ਫਤਿਹ ਮੈਂ ਅੱਜ ਦਾ ਵਿਸ਼ਾ ਹੈ ਸ਼੍ਰੀ ਗੁਰਤੇਗ ਬਹਾਦਰ ਜੀ। ਹਿੰਦ ਦੀ ਚਾਦਰ ਸ਼੍ਰੀ ਗੁਰਤੇਗ ਬਹਾਦਰ ਜੀ, ਸ਼੍ਰੀ ਦੀਪਾਇ ਮਤੀ ਦਾਸ, ਸ਼੍ਰੀ ਪਾਈ ਸਤੀ ਦਾਸ ਜੀ ਅਤੇ ਪਾਈ ਧਿਆਨ ਜੀ। ਸੇਵਕੀ ਉਰਤ ਨਿਭਾਈ ਫਰੀਦ। ਹਿੰਦੁਸਤਾਨ ਦੇ ਜ਼ਾਲਮ ਬਾਦਸ਼ਾਹ ਨੂੰ ਖਬਰ ਪਹੁੰਚੀ। ਸ਼੍ਰੀ ਗੁਰਤੇਗ ਬਹਾਦਰ ਸਾਹਿਬ ਨੇ ਕਸ਼ਮੀਰੀ ਪੰਡਾਂ ਦੀ ਫਰਿਆਦ ਸੁਣ ਕੇ ਉਹਨਾਂ ਦੇ ਧਰਮ ਦੀ ਰੱਖਿਆ ਕਰਨ ਦਾ ਵਾਅਦਾ ਕੀਤਾ ਹੈ। ਇਹ ਖਬਰ ਸੁਣ ਕੇ ਬਾਸ਼ਾ ਹੈਰਾਨ ਸੀ ਜੋ ਗੁਰੂ ਨਾਨਕ ਜੰજુ ਪੌਂਦੇਹਾਨ ਦਾ ਤਿਲਕ ਲਾਉਂਦੇ ਹਨ ਉਹ ਬ੍ਰਾਹਮਣਾਂ ਲਈ ਕਿਵੇਂ ਖੜੇ ਹੋ ਸਕਦੇ ਹਨ ਉਸ ਦੀ ਨਜ਼ਰ ਵਿੱਚ ਇਹ ਬੁੱਧ ਪ੍ਰਸਤਾਨਾ ਹਮਦਰਦੀ ਸੀ ਜਿਸ ਨੂੰ ਉਹ ਕਦੇ ਬਰਦਾਸ਼ਤ ਨਹੀਂ ਕਰ ਸਕਦਾ ਸੀ ਉਸ ਨੇ ਲਾਹੌਰ ਦੇ ਸੂਬੇਦਾਨ ਨੂੰ ਹੁਕਮ ਜਾਰੀ ਕੀਤਾ ਕਿ ਸ੍ਰੀ ਗੁਰਦੇਵ ਵਹਾਦਰ ਜੀ ਨੂੰ ਗ੍ਰਿਫਤਾਰ ਕਰਨ ਲਈ ਬੀੜੀ ਭਾ ਕੇ ਕੈਦਗਰ ਲੈ ਆ ਜਾਵੇ ਪੰਜਾਬ ਦੇ ਸੂਬੇਦਾਨ ਨੇ ਇਸ ਹਾਂਦੇ ਫੌਲਦਾਰ ਦਿਲਾਵਰ ਖਾਨ ਜਿਸ ਦੇ ਨੂੰ ਸ਼੍ਰੀ ਅਨੰਦਪੁਰ ਸਾਹਿਬ ਨਗਰ ਆਂਦਾ ਸੀ ਨੂੰ ਹੁਕਮ ਦਿੱਤਾ ਕਿ ਗੁਰੂ ਜੀ ਨੂੰ ਕੈਦ ਕਰ ਲਵੋ ਜਦੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਣੇ ਸਿੱਖਾ ਪਾਈ ਮਤੀਦਾਨ ਸ਼੍ਰੀ ਪੰਜ ਸਤੀ ਦਾਸ ਜੀ ਤੇ ਪਾਈ ਬਿਆਲਾ ਜੀ ਨਾਲ ਮਕਲਪੁਰ ਰੰਗੜਾ ਪਹੁੰਚੇ ਤਾਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਦਿੱਲੀ ਪਹੁੰਚਾਇਆ ਗਿਆ ਸ਼ਹੀਦੀ ਪਾਈ ਮਤੀਦਾਨ ਸ਼੍ਰੀ ਪਾਈ ਸਤੀ ਦਾਸ ਜੀ ਤੇ ਪਾਈ ਬਿਆਲਾ ਜੀ ਪਈ ਦਰੰਗ ਦਰੰਗਾ ਮਾਲਾ ਜੋਧ ਕੀ ਦੀਵਾਨ ਦੇ ਰੂਪ ਵਿੱਚ ਸੇਵਾ ਕਰਦੇ ਹੋਏ ਸ਼੍ਰੀ ਗੁਰਤੇਗ ਬਹਾਦਰ ਸਾਹਿਬ ਕੋ ਸ਼੍ਰੀ ਅਨੰਦਪੁਰ ਸਾਹਿਬ ਉਨਵਲੇ ਰਹੇ ਸਨ ਅਤੇ ਉਹ ਹੁਣ ਬਿਰਧ ਹੋ ਚੁੱਕੇ ਸਨ ਦੇ ਪਤੀ ਜੇ ਪੈ ਰਮਤੀ ਦਾ ਜੀ ਦੇ ਸੁਪੁੱਤਰ ਧਰਮਚੰਦ ਚੰਦ ਜੀ ਨੂੰ ਗੁਰੂ ਸਾਹਿਬបាន ਦਾ ਦੀਵਾਨ ਥਾਪ ਦਿੱਤਾ ਗਿਆ ਸੀ ਸ੍ਰੀ ਗੁਰ ਤੇਗ ਬਹਾਦਰ ਸਾਹਿਬ ਜੀ ਦੀ ਫੂਰਬ ਯਾਤਰਾ ਵਲੇ ਪਈ ਮਤੀ ਦਾਸ ਜੀ ਸ੍ਰੀ ਗੁਰੂ ਜੀ ਸ੍ਰੀ ਗੁਰ ਤੇਗ ਬਹਾਦਰ ਜੀ ਦੇ ਆਂਗ ਸਾਗੇ ਰਹੇ ਅਤੇ ਸਨ ਸੂਰਾਜੂ 75 ਈਸਵੀ ਵੇਲੇ ਜਦੋਂ ਗੁਰੂ ਸਾਹਿਬ ਨੇ ਸ੍ਰੀ ਗੋਬਿੰਦ ਰਾਏ ਜੀ ਨੂੰ ਗੁੜਿਆਈ ਸੌਂਪੀ ਤਾਂ ਉਸ ਵੇਲੇ ਪਈ ਮਤੀ ਦਾਸ ਜੀ ਵੀ ਮੌਜੂਦ ਸਨ ਪਈ ਮਤੀ ਦਾਸ ਜੀ ਵੀ ਕੁਸ਼ਲ ਪ੍ਰਬੰਧਕ ਸਨ ਅਤੇ ਗੁਰੂ ਘਰ ਦੇ ਲੰਗਰ ਆਦਿ ਸਾਰੇ ਪ੍ਰਬੰਧ ਆਪ ਦੇਖਦੇ ਸਨ ਗੁਰੂ ਘਰ ਦੇ ਪ੍ਰਬੰਧ ਵਿੱਚ ਉਹਨਾਂ ਦਾ ਸਾਥ ਉਹਨਾਂ ਦੇ ਭਰਾਤਾ ਪਾਈ ਸਤੀਦਾਸ ਜੀ ਵੀ ਦਿਂਦੇ ਸਨ ਪਾਈ ਮਤੀਦਾਸ ਜੀ ਨੂੰ ਦਿੱਲੀ ਵਿੱਚ ਨਵੰਬਰ 1675 ਈਸਵੀ ਵਿੱਚ ਸਾੜੇ 9 ਸਾੜੇ ਨਾਲ ਚੀੜ ਕੇ ਸ਼ਹੀਦ ਘਾ ਦਿੱਤਾ ਗਿਆ ਪਾਈ ਮਤੀਦਾਸ ਜੀ ਨੂੰ ਇਸਲਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਨ੍ਹਾਂ ਠਗਰਾ ਦਿੱਤੀ ਜਦੋਂ ਸਿਰ ਤੇ ਆੜਾ ਚੱਲਿਆ ਤਾਂ ਪਾਈ ਮਤੀਦਾਸ ਜੀ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕੀਤਾ ਜਦੋਂ ਤੱਕ ਸਰੀਰ 'ਤੇ ਆੜਾ ਚੱਲਦਾ ਰਿਹਾ ਗੁਰਬਾਣੀ ਦਾ ਪਾਠ ਵੀ ਚੱਲਦਾ ਰਿਹਾ ਸਤੀਦਾਸ ਜੀ ਦੇ ਛੋਟੇ ਪਰਾਪਾਈ ਸਤੀਦਾਸ ਜੀ ਵੀ ਕਈ ਹੁਬਬੀਆਂ ਦੇ ਮਾਲਕ ਸਨ ਉਹ ਫਾਰਸੀ ਦੇ ਚੰਗੇ ਵਿਦਵਾਨ ਸਨ ਗੁਰੂ ਸਾਹਿਬ ਜੋ ਸ਼ਬਦ ਉਚਾਰਨ ਕਰਦੇ ਪਾਈ ਸਾਹਿਬ ਉਹਨਾਂ ਦਾ ਫਾਰਸੀ ਵਿੱਚ ਅਨੁਵਾਦ ਕਰੀ ਜਾਂਦੇ ਜਦੋਂ ਕੋਈ ਮੁਸਲਿਮ ਉਹ ਸਨਮਾਨ ਫਕੀਰ ਗੁਰੂ ਜੀ ਕੋਲ ਆਉਂਦਾ ਤਾਂ ਪਾਈ ਸਤੀਦਾਸ ਜੀ ਗੁਰੂ ਜੀ ਜੀ ਗੁਰੂ ਜੀ ਦੀ ਰਚਨਾ ਦਾ ਫਾਰਸੀ ਵਿੱਚ ਅਨੁਵਾਦ ਕਰਕੇ ਸਮਝਾ ਦਿੰਦੇ ਸਨ ਪਾਈ ਸਤੀ ਦਾਸ ਜੀ ਸਦਾ ਆਪਣੇ ਵੱਡੇ ਭਰਾ ਦੇ ਨਾਲ ਰਹਿੰਦੇ ਸਨ ਜਿੱਥੇ ਜਿੱਥੇ ਗੁਰੂ ਜੀ ਦੀ ਸੇਵਾ ਕਰਨ ਵਾਸਤੇ ਪਾਈ ਮਤੀ ਦਾਸ ਜੀ ਗਏ ਪਾਈ ਸਤੀ ਦਾਸ ਜੀ ਵੀ ਗੁਰੂ ਜੀ ਦੀ ਸੇਵਾ ਕਰਦੇ ਰਹੇ ਪਾਈ ਸਤੀ ਦਾਸ ਜੀ ਨੂੰ ਵੀ ਮੁਗਲ ਹਕੂਮਤ ਵੱਲੋਂ ਢੂਮੇ ਵਿੱਚ ਲਪੇਟ ਕੇ ਆਗਲ ਲਗਾ ਕੇ ਬਹੁਤ ਕਸ਼ਟ ਦੇ ਕੇ ਸ਼ਹੀਦ ਕੀਤਾ ਗਿਆ ਪਰੰਤੂ ਸਦਕੇ ਜਾਈਏ ਗੁਰੂ ਜੀ ਦੇ ਇਨ੍ਹਾਂ ਸਿੰਘਾਂ ਦੇ ਜਿਨ੍ਹਾਂ ਨੇ ਕਸ਼ਟ ਚੱਲੇ ਸ਼ਹੀਦੀ ਪ੍ਰਾਪਤ ਕੀਤੀ ਪਰ ਜ਼ਾਲਮ ਹਕੂਮਤ ਅੱਗੇ ਝੁਕੇ ਨਹੀਂ ਜੇਕਰ ਸਿੱਖੀ ਜੀਵਨ ਦਾ ਆਦਰਸ਼ ਸਤਗੁਰ ਦੇ ਨਿਰੰਤਰ ਸੇਵਾ ਕਰਨਾ ਅਤੇ ਆਪਣੇ ਇਸ਼ਟ ਅਲੇ ਜੀਵਨ ਕੁਬਾਰ ਕਰਨਾ ਹੈ ਤਾਂ ਇਹ ਪਾਈਮਤੀ ਦਾਸ ਜੀ ਅਤੇ ਪਾਈਸਾ ਤੇ ਦਾਸ ਜੀ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਦੇ ਪੂਰਣ ਸੇਖ ਸਾਹਿਬ ਜਿਨ੍ਹਾਂ ਨੇ ਸਿੱਖੀ ਸਦਕ ਆਖੀ ਦਮ ਤੱਕ ਨਿਭਾਇਆ ਅਤੇ ਜੀਵਤ ਸਾਹਿਬ ਸੇਵਿਓ ਆਪਣਾ ਦੇ ਗੁਰੂਗੱਤ ਦੇ ਅਮਲ ਕਰਦੇ ਹੋਏ ਆਪਣਾ ਸਾਰਾ ਜੀਵਨ ਗੁਰੂ ਸਾਹਿਬ ਦੀ ਸੇਵਾ ਵਿੱਚ ਸਮਰਪਿਤ ਕਾਇਤਾ। ਅਦੇ ਸੇਵਕੀ ਉਹਤ ਨਿਭਲਹੀ ਪ੍ਰੀਤ ਦੇ ਗੁਰੂਗੱਤ ਅਨੁਸਾਰ ਭਾਈ ਮਤੀ ਦਾਸ ਜੀ ਅਤੇ ਭਾਈ ਸਤੀ ਦਾਸ ਜੀ ਵੀ ਪ੍ਰੀਤ ਗੁਰੂ ਚਰਨਾਂ ਵਿੱਚ ਆਖਰੀ ਤੱਕ ਨਿਭਾਈ। ਭਾਈ ਵਿਆਲਾ ਜੀ ਵੀ ਗੁਰੂ ਕਾੜ ਦੇ ਅਨੇਨ ਸਿੱਖ ਸਨ। ਗੁਰੂ ਸਾਹਿਬ ਜਦੋਂ ਅਸਾਂ ਘਰੇ ਉਦੋਂ ਭਾਈ ਵਿਆਲਾ ਜੀ ਨਾਲ ਸਨ। ਜਦੋਂ ਗੁਰੂ ਸਾਹਿਬ ਨੂੰ ਕੈਦ ਕੀਤਾ ਗਿਆ ਉਦੋਂ ਵੀ ਉਹ ਨਾਲ ਹੀ ਸਨ ਉਹਨਾਂ ਨੂੰ ਉੱਪਰ ਦੇ ਪਾਣੀ ਵਿੱਚ ਸ਼ਹੀਦ ਕੀਤਾ ਗਿਆ ਪਾਈ ਦਿਆਲਾ ਜੀ ਨੂੰ ਵੀ ਸ਼ਹੀਦ ਕਰਨ ਤੋਂ ਪਹਿਲਾਂ ਇਸ ਨਾਮ ਕਬੂਲ ਕਰਨ ਦੀ ਪੇਸ਼ਕਸ਼ ਕੀਤੀ ਗਈ ਜੋ ਉਹਨਾਂ ਠੁਕਰਾ ਦਿੱਤੀ ਉਪਰੰਤ ਉਹਨਾਂ ਨੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਅਤੇ ਇਹ ਸਾਰਾ ਮੰਜ਼ਰ ਗੁਰੂ ਜੀ ਅਤੇ ਦਿੱਲੀ ਨਿਵਾਸੀਆਂ ਦੇ ਵੀ ਨੇਵੀਂ ਵੇਖਿਆ ਜਿਸ ਨੇ ਇਤਿਹਾਸ ਨੂੰ ਸਦਾ ਲਈ ਬਦਲ ਦਿੱਤਾ ਸ੍ਰੀ ਗੁਰ ਤੇਗ ਬਹਾਦਰ ਜੀ ਦੇ ਇਹ ਤਿੰਨ ਸਿੱਖ ਪਾਈ ਮਤੀ ਦਾਸ ਜੀ ਪਾਈ ਜਿਦਾ ਜੀ ਤੇ ਪੈ ਦੀਆਲਾ ਜੀ ਸ਼ਹੀਦ ਤਾਂ ਹੋਏ ਪਰ ਡਰੇ ਨਹੀਂ ਚੁਕੇ ਨਹੀਂ ਉਹਨਾਂ ਦੀ ਸ਼ਹੀਦੀ ਨੇ ਸਿੱਖੀ ਦਾ ਇਹ ਸੁਨੇਹਾ ਸਾੜੇ ਜਹਾਨ ਵਿੱਚ ਪਹੁੰਚਾ ਦਿੱਤਾ ਕਿ ਅਸਲੀ ਸੇਵਾ ਉਹ ਹੈ ਜੋ ਆਖਰੀ ਸਾਹ ਤੱਕ ਨਿਭਾਈ ਜਾਵੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ